ਬੀਤੇ ਦਿਨ ਸਬ ਡਿਵੀਜ਼ਨ ਮੌੜ ਦੇ ਪਿੰਡ ਘਸੋਖਾਨਾ ਵਿਖੇ ਸੀਵਰੇਜ ਦੀ ਪਾਈ ਜਾ ਰਹੀ ਪਾਈਪ ਦਾ ਵਿਰੋਧ ਕਰ ਰਹੇ ਭਾਰਤੀ ਕਿਸਾਨ ਯੂਨੀਅਨ ਦੇ ਇੱਕ ਦਰਜਨ ਤੋਂ ਵੱਧ ਆਗੂਆਂ ਨੂੰ ਬਠਿੰਡਾ ਪੁਲਿਸ ਨੇ ਕਾਬੂ ਕੀਤਾ ਹੈ। ਉਹਨਾਂ ਨੂੰ ਵੱਖ-ਵੱਖ ਜੇਲ੍ਹਾਂ ਵਿੱਚ ਭੇਜਿਆ ਗਿਆ ਹੈ ਤੇ ਉਹਨਾਂ ਨੂੰ ਰਿਹਾ ਕਰਵਾਉਣ ਲਈ ਅੱਜ ਬਠਿੰਡਾ ਵਿਖੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਕਾਰਕੁਨ ਆਗੂ ਆ ਜਿਹੜੇ ਇੱਥੇ ਇਕੱਠੇ ਹੋਏ ਸਨ, ਜਿਨ੍ਹਾਂ ਨੂੰ ਬਠਿੰਡਾ ਪੁਲਿਸ ਵੱਲੋਂ ਇੱਥੋਂ ਡਿਟੇਨ ਕੀਤਾ ਜਾ ਰਿਹਾ ਹੈ, ਕਾਬੂ ਕੀਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾਉਣੇ ਆ ਕਿ ਇੱਥੇ ਆ ਜਿਹੜੇ ਡਿਟੇਨ ਕੀਤੇ ਜਾ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਡੀਸੀ ਦਫ਼ਤਰ ਨੇੜੋਂ, ਜਿੱਥੇ ਕਿਸਾਨ ਨੇ ਜਿਹੜੇ ਅੱਜ ਆਪਣੀਆਂ ਮੰਗਾਂ ਨੂੰ ਲੈ ਕੇ ਇੱਥੇ Protest ਕਰਨ ਲਈ ਪੁੱਜੇ ਸੀ। ਕਿਵੇਂ ਅੱਜ ਪਹੁੰਚੇ ਸੀ ਇੱਥੇ?
ਅਸੀਂ ਤਾਂ ਜੀ ਆਏ ਸੀ ਉਹਨਾਂ ਦੀ ਮਦਦ ਦੇ ਲਈ।
ਕਿੰਨੇ ਬੰਦੇ ਜੀ?
ਕਾਕਾ ਕੋਟਰਾ ਸਿੰਘ ਜਾਂ ਸਾਡੀ ਜਥੇਬੰਦੀ ਨੇ ਜਿਹੜੀ ਆਦੇਸ਼ ਲਾਇਆ ਸੀਗਾ, ਹੁਣੇ ਜ਼ਬਰਦਸਤੀ ਇੱਕ ਮਿੰਟ 'ਚ ਹੀ ਆਦੇਸ਼ ਦੇਤਾ ਕਿ ਧਾਰਾ 144 ਲੱਗ ਗਈ, ਬੱਸਾਂ 'ਚ ਬਿਠਾਓ, ਬੱਸਾਂ 'ਚ ਬਿਠਾਓ, ਗ੍ਰਿਫਤਾਰ ਕਰੋ।
ਤੁਸੀਂ ਉਹਦੇ ਮੰਗਾਂ ਨੂੰ ਲੈ ਕੇ ਆਏ ਸੀ ਇੱਥੇ?
ਹਾਂਜੀ, ਆਪਣੀਆਂ ਮੰਗਾਂ, ਸਾਡੀਆਂ ਹੱਕੀ ਮੰਗਾਂ ਨੇ ਜੀ।
ਪੰਜਾਬ ਸਰਕਾਰ ਤਾਂ ਕਹਿੰਦੀ ਕਿਸਾਨਾਂ ਦੇ ਨਾਲ ਆ, ਕਿਸਾਨਾਂ ਦੇ
ਕੋ ਕੀ ਉਹਨਾਂ ਦੇ ਕਹਿਣੇ ਉਹ ਤਾਂ ਪਤਾ ਹੀ ਹੈ, ਜੇ ਨਾਲ ਉਹਦੀ ਤਾਂ ਧਰਨੇ ਇਦਾਂ ਚੁਕਾਉਂਦੀ, ਕਿਵੇਂ ਧਰਨਿਆਂ ਦਾ ਸੱਤਿਆਨਾਸ਼ ਕੀਤਾ ਇਹਨਾਂ ਨੇ, ਹੈ ਨਾ?
ਬਿਲਕੁਲ, ਇਹ ਕਿਸਾਨ ਨੇ ਜਿਹੜੇ ਇੱਥੇ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕਰਨ ਆਏ ਸਨ, ਪਰ ਇਹਨਾਂ ਕਿਸਾਨਾਂ ਨੂੰ ਆ ਜਿਹੜਾ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਜਾ ਰਿਹਾ, ਹਿਰਾਸਤ ਵਿੱਚ ਲਿਆ ਜਾ ਰਿਹਾ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਕਿਸਾਨਾਂ ਨੂੰ ਜਿਹੜਾ ਇੱਥੇ ਧੂ ਧੂ ਕੇ ਖਿੱਚਿਆ ਜਾ ਰਿਹਾ, ਧੂ ਧੂ ਕੇ ਜਿਹੜਾ ਗੱਡੀਆਂ ਦੇ ਵਿੱਚ ਬਿਠਾਇਆ ਜਾ ਰਿਹਾ ਹੈਗਾ। ਇਹ ਕਿਸਾਨ ਨੇ ਜਿਹੜੇ ਇੱਥੇ ਆਪਣੀ ਅੱਜ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕਰਨ ਆਏ ਸਨ, ਕਿਉਂਕਿ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਜਿਹੜੇ ਪਹਿਲਾਂ ਹੀ ਕਾਫੀ ਆਗੂ ਨੇ ਜਿਹੜੇ ਉਹ ਪੁਲਿਸ ਨੇ ਜੇਲ੍ਹਾਂ ਵਿੱਚ ਭੇਜੇ ਹੋਏ ਨੇ। ਵੱਖ-ਵੱਖ ਮਾਮਲਿਆਂ ਵਿੱਚ ਕਿਸਾਨ ਨੇ ਜਿਹੜੇ ਆਗੂ ਨੇ ਜਿਹੜੇ ਉਹ ਵੀ ਫੜੇ ਹੋਏ ਨੇ। ਤੇ ਤਸਵੀਰਾਂ 'ਚ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਕਿਸਾਨਾਂ ਨੂੰ ਇੱਥੇ ਖਿੱਚਿਆ ਜਾ ਰਿਹਾ ਧੂ ਧੂ ਕੇ। ਉਹਨਾਂ ਨੂੰ ਇੱਥੇ Protest ਕਰਨ ਪੁੱਜੇ ਸਨ ਕਿਸਾਨ ਨੇ ਜਿਹੜੇ। ਇਹਨਾਂ ਨੂੰ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਬਜ਼ੁਰਗ ਕਿਸਾਨ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਇੱਥੇ ਆਏ ਸਨ। ਇਹ ਡੀਸੀ ਦਫ਼ਤਰ ਦੇ ਬਾਹਰ ਦੀਆਂ ਤਸਵੀਰਾਂ ਬਠਿੰਡਾ।
ਇਕੱਠੇ ਬਿਠਾਵਾਂਗੇ।
ਅਬੇ ਕੀ ਗੱਲ ਹੋ ਗਈ?
ਧੱਕਾ ਕਰੀ ਜਾਂਦੇ ਯਾਰ, ਹੋਰ ਕੀ ਆ ਯਾਰ, ਹੋਰ ਕੋਈ ਨਹੀਂ ਗੱਲ।
ਆ ਜਾਓ, ਆ ਜਾਓ ਬਜ਼ੁਰਗੋ, ਕੋਈ ਗੱਲ ਨਹੀਂ, ਆ ਜਾਓ, ਆ ਜਾਓ, ਆ ਜਾਓ, ਆ ਜਾਓ ਫਿਰ, ਆ ਜਾਓ, ਆ ਜਾਓ, ਆ ਜਾਓ, ਆ ਜਾਓ,
ਸਾਥ ਨਹੀਂ ਬਸ ਬਾਬਾ, ਬਹਿ ਜਾਓ, ਬਹਿ ਜਾ, ਧੱਕਾ ਨਹੀਂ ਕਰਦੇ, ਬਹਿ ਜਾਓ, ਬਹਿ ਜਾਓ, ਹਵਾਈ ਜਗ੍ਹਾ ਹੈ।
ਆ ਜਾਓ, ਆ ਜਾਓ।
ਹਾਂ।
ਕਿਵੇਂ ਆਏ ਸੀ ਬਾਈ ਅੱਜ, ਕਿਸ ਤਰ੍ਹਾਂ Protest ਕਰਨਾ ਹੈ?
ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਕਾਰਨ ਕੀ ਹੈ?
ਧੱਕਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਤੁਸੀਂ ਕਿਵੇਂ ਆਏ ਸੀ ਅੱਜ, ਕੀ
ਸ਼ਾਂਤਮਈ ਬੈਠੇ ਆ ਇੱਥੇ ਅਸੀਂ, ਸ਼ਾਂਤਮਈ ਬੈਠੇ ਆ, ਫੇਰ ਵੀ ਕਹਿੰਦੇ ਚਲੋ ਅੰਦਰ।
ਸਰਕਾਰ ਹੈ, ਸਰਕਾਰ ਹੈ, ਸਰਕਾਰ ਮੁਰਦਾਬਾਦ, ਮੁਰਦਾਬਾਦ।
ਬਾਪੂ ਜੀ, ਕੀ ਕਹਿਣਾ ਚਾਹੋਗੇ?
ਮੁਰਦਾਬਾਦ, ਮੁਰਦਾਬਾਦ। ਇਹ ਸਰਕਾਰ ਦੀ ਬਹੁਤ ਨਿਕੰਮੀ ਸਰਕਾਰ ਹੈ। ਇਹ ਬਣਾਈ ਸੀਗੀ ਅਸੀਂ ਫਾਇਦੇ ਵਾਸਤੇ, ਪਰ ਇਹ ਕਿਸਾਨਾਂ ਦੀ ਨਹੀਂ ਬਣੀ। ਇਹ ਸਾਰੇ ਕਿਸਾਨਾਂ ਦਾ ਬੁਰਾ ਹਾਲ ਕਰਤਾ ਇਹਨਾਂ ਨੇ। ਜਮਾਂ ਜੀ ਬੇੜਾ ਬਹਾਤਾ ਇਹਨਾਂ ਨੇ ਸਾਰੇ। ਮੁਰਦਾਬਾਦ, ਮੁਰਦਾਬਾਦ। ਗ੍ਰਿਫਤਾਰੀਆਂ ਦੇਵਾਂਗੇ ਜੀ, ਗ੍ਰਿਫਤਾਰੀਆਂ।
ਬਿਲਕੁਲ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਨੇ ਜਿਹੜੇ ਇੱਥੇ ਗ੍ਰਿਫਤਾਰ ਕੀਤੇ ਗਏ ਨੇ, ਉਹਨਾਂ ਨੂੰ ਲਿਜਾਇਆ ਜਾ ਰਿਹਾ ਹੈ। ਬਾਪੂ ਜੀ, ਕੀ ਗੱਲ ਹੈ, ਕਿਵੇਂ ਆਏ ਸੀ?
ਗੱਲ ਇਹ ਆ, ਸਰਕਾਰ ਦੀ ਤੇ ਪ੍ਰਸ਼ਾਸਨ ਦੀ ਗੁੰਡਾਗਰਦੀ ਆ। ਪੀਸਫੁਲ ਬੈਠੇ ਸੀ, ਬੈਠ ਕੇ ਆਪਦਾ Protest ਕਰ ਰਹੇ ਸੀ, ਮੰਗ ਪੱਤਰ ਦੇਣਾ ਸੀ, ਜਿਹੜਾ ਕਿ ਧੱਕੇ ਨਾਲ ਪ੍ਰਸ਼ਾਸਨ ਨੇ ਸਾਨੂੰ ਚੱਕ ਕੇ ਗੱਡੀਆਂ ਦੇ ਵਿੱਚ ਬਿਠਾ ਕੇ ਹਿਰਾਸਤ ਦੇ ਵਿੱਚ ਲੈ ਚੱਲੇ ਆ।
ਕੀ ਮੰਗਾਂ ਕੀ ਤੁਹਾਡੀਆਂ ਜੀ?
ਮੰਗਾਂ ਸਾਡੀਆਂ ਇਹ ਆ ਵੀ ਜਿਹੜੇ ਸਾਡੇ ਸਾਥੀ ਗ੍ਰਿਫਤਾਰ ਕੀਤੇ ਆ, ਉਹਨਾਂ ਨੂੰ ਰਿਹਾ ਕੀਤਾ ਜਾਵੇ। ਘਸੋਆਣੇ ਦਾ ਜਿਹੜਾ ਹੈਗਾ ਮਾਮਲਾ, ਉਹਨੂੰ ਵੀ ਹੱਲ ਕੀਤਾ ਜਾਵੇ। ਪਿੰਡ ਦੇ ਵਿੱਚ ਜਿਹੜਾ ਹੈਗਾ, ਪਿੰਡ ਦੇ ਵਿੱਚ ਗੰਦੇ ਨਾਲੇ ਦਾ ਜਿਹੜਾ ਪਾਣੀ ਉਹ ਲਾ ਰਹੇ ਆ, ਵਿੱਚ ਦੀ ਲੰਘਾ ਰਹੇ ਆ, ਉਹ ਪਾਸੇ ਸਾਈਡ ਤੇ ਕੀਤਾ ਜਾਵੇ।
ਬਿਲਕੁਲ, ਤੁਸੀਂ ਵੀ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਆ ਜਿਹੜੀ ਇੱਥੇ ਤਾਇਨਾਤ ਕੀਤੀ ਹੋਈ ਸੀ ਤੇ ਕਿਸਾਨ ਨੇ ਜਿਹੜੇ ਇੱਥੇ ਡਿਟੇਨ ਕੀਤੇ ਗਏ ਨੇ। ਤਸਵੀਰਾਂ ਵਿੱਚ ਤੁਹਾਨੂੰ ਦਿਖਾਇਆ ਕਿ ਇੱਥੇ ਡੀਸੀ ਦਫ਼ਤਰ ਅੱਗੇ ਇੱਥੇ ਰੋਸ ਪ੍ਰਦਰਸ਼ਨ ਆ ਜਿਹੜਾ ਆਪਣਾ ਮੰਗ ਪੱਤਰ ਦੇਣ ਲਈ ਕਿਸਾਨ ਪੁੱਜੇ ਸਨ, ਜਿਨ੍ਹਾਂ ਨੂੰ ਬਠਿੰਡਾ ਪੁਲਿਸ ਵੱਲੋਂ ਵੱਡੀ ਤਾਦਾਦ ਵਿੱਚ ਪੁਲਿਸ ਫੋਰਸ ਆ ਜਿਹੜੀ ਇੱਥੇ ਤਾਇਨਾਤ ਕਰਕੇ ਕਿਸਾਨਾਂ ਨੂੰ ਡਿਟੇਨ ਕੀਤਾ ਗਿਆ ਹੈ। ਆਪਣੀਆਂ ਮੰਗਾਂ ਨੂੰ ਲੈ ਕੇ ਪੁੱਜੇ ਸਨ। ਇੱਥੇ ਡੀਐਸਪੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰਕਾਰ ਉਹਨਾਂ ਦੀ ਗ੍ਰਿਫਤਾਰੀ ਕੀਤੀ ਹੈ ਜਾਂ ਡਿਟੇਨ ਕੀਤਾ ਗਿਆ, ਕੀ ਕਾਰਨ ਹੈ, ਕਿਸ ਤਰ੍ਹਾਂ ਦਾ ਉਹਨਾਂ ਦਾ ਮੰਗ ਪੱਤਰ ਸੀ। ਸਰ, ਅੱਜ ਜਿਹੜੇ ਕਿਸਾਨ ਨੇ ਗ੍ਰਿਫਤਾਰ ਕੀਤੇ, ਕੀ ਕਾਰਨ ਹੈ ਜੀ?
ਉਹ ਬਾਅਦ ਦੇ ਵਿੱਚ ਦੇਖਦੇ ਹਾਂ ਕੀ ਕਾਰਵਾਈ ਕਰਨੀ ਹੈ।
ਸਰ, ਕੀ ਕਾਰਨ, ਕਿੰਨੇ ਕਿੰਨੇ ਕਿਸਾਨ ਸੀ ਗ੍ਰਿਫਤਾਰ ਕੀਤੇ ਗਏ?
50 ਤੋਂ 60 ਦੇ ਵਿਚਕਾਰ ਹੈਗੇ।
ਕੀ ਕਰਨਾ ਹੈ ਸਰ, ਕਿਸ ਤਰ੍ਹਾਂ ਦਾ, ਕਿਉਂ ਉਹਨੂੰ ਗ੍ਰਿਫਤਾਰ ਕਿਉਂ ਕੀਤਾ ਗਿਆ ਹੈਗਾ?
ਇਹ ਦੇਖੋ, ਲਾ ਐਂਡ ਆਰਡਰ ਦੀ ਸਮੱਸਿਆ ਦੇ ਅਧੀਨ ਇਹਨਾਂ ਨੂੰ ਅਸੀਂ ਮਤਲਬ ਇਹਤਿਆਤ ਦੇ ਤੌਰ ਤੇ ਇਹਨਾਂ ਨੂੰ ਰਾਉਂਡ ਅਪ ਕੀਤਾ।
ਉਹ ਕਹਿੰਦੇ ਮੰਗ ਪੱਤਰ ਦੇਣ ਆਏ ਸੀ, ਸਾਡੇ ਕਿਸਾਨ ਫੜੇ ਨੇ, ਅਸੀਂ ਸ਼ਾਂਤਮਈ ਬੈਠੇ ਸੀ।
ਉਹ ਮੰਗ ਪੱਤਰ ਤਾਂ ਸਾਰੇ ਅਫਸਰ ਵੀ ਲੈਣ ਨੂੰ ਤਿਆਰ ਆ, ਮੰਗ ਪੱਤਰ ਦੀ ਤਾਂ ਕੋਈ ਇਹੋ ਜਿਹੀ ਗੱਲ ਨਹੀਂ।
ਅੱਛਾ, ਫਿਰ ਕਾਰਨ ਕੀ ਰਿਹਾ? ਕੋਈ ਤਲਖੀ ਹੋਈ ਆ ਕਿਸੇ ਤਰ੍ਹਾਂ ਦੀ?
ਨਹੀਂ, ਇਹ ਦੇਖੋ, ਧਾਰਾ ਜਿਹੜੀ 144 ਧਾਰਾ ਲਾਗੂ ਆ ਤੇ ਇਹਨਾਂ ਨੂੰ ਪ੍ਰੀਵੈਂਟਿਵ ਤੌਰ ਤੇ ਇਹਨਾਂ ਨੂੰ ਅਸੀਂ ਰਾਉਂਡ ਅਪ ਕੀਤਾ।
Thank you.
ਬਿਲਕੁਲ, ਇਹ ਸਨ ਅਧਿਕਾਰੀ, ਪੁਲਿਸ ਅਧਿਕਾਰੀ, ਜਿਨ੍ਹਾਂ ਨੇ ਕਿਹਾ ਕਿ ਧਾਰਾ 144 ਹੈ ਜਿਹੜੀ ਲੱਗੀ ਹੋਈ ਹੈ, ਉਸ ਤਹਿਤ ਦੇ ਜਿਹੜੇ ਕਿਸਾਨ ਨੇ ਰਾਉਂਡ ਅਪ ਕੀਤੇ ਨੇ ਤੇ ਇਹਨਾਂ ਦਾ ਕਹਿਣਾ ਕਿ ਮਾਹੌਲ ਕਿਸੇ ਨੂੰ ਵਿਗਾੜਨ ਦੀ ਇੱਥੇ ਆ ਜਿਹੜੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਪਰ ਦੂਜੇ ਪਾਸੇ ਕਿਸਾਨਾਂ ਦਾ ਕਹਿਣਾ ਸੀ ਕਿ ਉਹ ਸ਼ਾਂਤਮਈ ਇੱਥੇ ਆਪਣਾ ਰੋਸ ਪ੍ਰਦਰਸ਼ਨ ਕਰਨ ਆਏ ਸੀ, ਪਰ ਉਸ ਦੌਰਾਨ ਕਿਸਾਨਾਂ ਨੂੰ ਇੱਥੋਂ ਰਾਉਂਡ ਅਪ ਕੀਤਾ ਗਿਆ। ਮਨੀਸ਼ ਗਰਗ, PTC news, Bathinda.